ਜੀ, ਬਰਨਾਲਾ ਸ਼ਹਿਰ ਦੇ ਵਿੱਚ ਲੁੱਟ ਖੋਹ ਤੇ ਵਾਰਦਾਤਾਂ, ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਵਾਸਤੇ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ ਕਿ ਇਹਦੇ ਸਬੰਧ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾਵੇ। ਸੋ ਉਸੇ ਹੀ ਜਿਹੜੀ ਮੁਹਿੰਮ ਦੇ ਅਧੀਨ ਸਾਡੇ ਚੌਂਕੀ incharge bus stand A S I Charanjit Singh ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਦੋ ਵੱਖ-ਵੱਖ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਵਿੱਚ ਕੁੱਲ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਚੋਰੀ ਦੇ ਪੰਜ ਮੋਟਰਸਾਈਕਲ ਤੇ ਇੱਕ ਸਨੈਚ ਕੀਤਾ ਹੋਇਆ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਕੀਤਾ। ਜਿਹਦੇ ਵਿੱਚ ਜੇ ਮੈਂ ਡਿਟੇਲ 'ਚ ਦੱਸਾਂ ਤਾਂ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ ਦੋ ਸੌ ਤਰੇਹਠ ਮਿਤੀ ਚਾਰ ਜੂਨ ਦੋ ਹਜ਼ਾਰ ਚੌਵੀ, ਜਿਹੜਾ ਮੁਖਬਰੀ ਦੇ ਆਧਾਰ ਤੇ ਅਧੀਨ ਧਾਰਾ ਚਾਰ ਸੌ ਗਿਆਰਾਂ ਆਈਪੀਸੀ ਤੇ ਤਿੰਨ ਸੌ ਉਣਾਸੀ ਬੀ ਆਈਪੀਸੀ ਦਰਜ ਕੀਤਾ, ਜਿਹਦੇ ਵਿੱਚ ਮਨਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਦੋ ਦੋਸ਼ੀ, ਦੋਨੇ ਵਾਸੀ ਠੀਕਰੀਵਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਇੱਕ ਆਈਫੋਨ, ਐਪਲ ਦਾ ਜਿਹੜਾ ਆਈਫੋਨ ਮੋਬਾਈਲ, ਉਹ ਇਹਨਾਂ ਨੇ ਸਨੈਚ ਕੀਤਾ ਸੀ ਪ੍ਰੇਮ ਪ੍ਰਧਾਨ ਮਾਰਕੀਟ ਦੇ ਨੇੜਿਓਂ, ਉਹ ਬਰਾਮਦ ਕੀਤਾ ਤੇ ਇੱਕ ਇਹਨਾਂ ਤੋਂ ਪਲੈਟੀਨਾ ਮੋਟਰਸਾਈਕਲ ਬਰਾਮਦ ਹੋਇਆ, ਜਿਹਦੇ ਸੰਬੰਧੀ ਇਹਨਾਂ ਕੋਲੇ ਕੋਈ ਕਾਗਜ਼ ਵਗੈਰਾ ਨਹੀਂ ਹੈਗੇ, ਉਹਦੀ ਵੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸੇਮ ਡੇ ਮੁਕੱਦਮਾ ਨੰਬਰ ਦੋ ਸੌ ਚੌਂਹਠ ਮਿਤੀ ਚਾਰ ਜੂਨ ਦੋ ਹਜ਼ਾਰ ਚੌਵੀ ਦਰਜ ਕਰਕੇ ਮੁਖਬਰੀ ਦੇ ਆਧਾਰ ਤੇ ਇਹਦੇ ਵਿੱਚ ਦੋ ਦੋਸ਼ੀ ਤਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ, ਦੋਨੋਂ ਵਾਸੀ ਕਰਮਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਜਿਨ੍ਹਾਂ ਦੇ ਪਾਸੋਂ ਸਾਨੂੰ ਹੁਣ ਤੱਕ ਜਿਹੜੇ ਚੋਰੀ ਕੀਤੇ ਹੋਏ ਮੋਟਰਸਾਈਕਲ ਪੰਜ ਬਰਾਮਦ ਹੋ ਗਏ ਨੇ, ਜੋ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਿਵਲ ਹਸਪਤਾਲ, ਸੋਲਾਂ ਏਕੜ, ਬਾਈ ਏਕੜ, ਕਚਹਿਰੀਆਂ ਦੇ ਬਾਹਰ ਜਿਹੜੇ ਚੋਰੀ ਕੀਤੇ ਸੀ ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਜਾਰੀ ਆ। ਸਾਨੂੰ ਜੋ ਹੁਣ ਤੱਕ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਗੈਂਗ ਦੇ ਹੋਰ ਵੀ ਮੈਂਬਰ ਨੇ ਤੇ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਬਰਨਾਲਾ ਸ਼ਹਿਰ ਦੇ ਵਿੱਚ ਵਹੀਕਲਾਂ ਦੀ ਚੋਰੀ ਨੂੰ ਅੰਜਾਮ ਦੇ ਰਹੇ ਨੇ। ਸਾਨੂੰ ਹੋਰ ਵੀ ਵੱਡੀ ਰਿਕਵਰੀ ਹੋਣ ਦੀ ਇਹਦੇ ਵਿੱਚ ਆਸ ਹੈ ਤੇ ਸਾਡੀ ਟੀਮ ਇਹਦੇ ਤੇ ਲੱਗੀ ਹੋਈ।